ਤੇ ਕਿਤੇ ਟੁੱਚ ਵੈਲਡ ਨਹੀਂ ਲੱਗਿਆ।
ਹਾਂ ਬਾਈ।
ਇੰਜਨ ਗੇਅਰ ਦਾ ਨਜਾਇਜ਼ ਚੰਗਾ ਹੈਗਾ, ਫੁੱਲ ਗਾਰੰਟੀ ਆ ਗਈ। ਸੌ ਰੁਪਿਆ ਵੀ ਨਾ ਦੇ ਕੇ ਜਾਵੇ ਭਾਵੇਂ ਟਰੈਕਟਰ ਲੈ ਜੇ, ਜੇ ਚੰਗਾ ਹੋਵੇ ਤਾਂ ਪੈਸੇ ਦੇਣ ਆਜੂ, ਨਹੀਂ ਪੈਸੇ ਦੇਣ ਵੀ ਨਾ ਆਵੇ, ਇੰਨੀ ਗਾਰੰਟੀ ਆ ਟਰੈਕਟਰ ਦੀ।
ਹਾਂ,
ਜੇ ਰੁਪਈਏ ਚੋਂ ਹਾਂ ਹਾਂ ਜੇ ਰੁਪਈਏ ਚੋਂ ਨੱਬੇ ਪੈਸੇ ਵੀ ਇੰਜਨ ਹੋਵੇ, ਜੇ ਰੁਪਈਏ 'ਚ ਰੁਪਈਆ ਹੋਇਆ ਤਾਂ ਪੈਸੇ ਦੇ ਜੇ, ਨਹੀਂ ਪੈਸੇ ਦੇਣ ਨਾ ਆਵੇ।
ਅੱਛਾ ਜੀ, ਫ੍ਰੀ ਚ ਲੈ ਜਾਓ ਟਰੈਕਟਰ ਯਾਰ। ਠੀਕ ਹੈ, ਠੀਕ ਹੈ।
ਹਾਂ, ਬਾਕੀ ਨੰਬਰ ਇਹਦਾ ਫਿਰੋਜ਼ਪੁਰ ਦਾ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਬਾਈ ਹੋਰ ਠੀਕ ਠਾਕ ਬਾਈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ ਜੀ, ਆਪਣੇ ਦੱਸੋ।
ਵਧੀਆ ਬਾਈ ਵਧੀਆ। ਅੱਜ ਕੱਲ੍ਹ ਮੰਡੀ ਦਾ ਕੀ ਨਾਲ ਚੱਲਦਾ ਮਾਹੌਲ, ਮੰਦਾ ਕਿ ਤੇਜ਼ੀ ਆ ਗਈ?
ਹੁਣ ਤਾਂ ਮੰਨ ਕੇ ਚੱਲੋ ਵੀ ਤੇਜ਼ੀ ਆ ਗਈ।
ਤੇਜ਼ੀ ਆ ਗਈ, ਪੈਂਦਾ ਗਾਹਕ ਬਾਈ ਵੀ ਪੂਰਾ ਤੁਰ ਪਿਆ ਅੱਗੇ ਨਾਲ ਕੰਮ।
ਹਾਂ ਹਾਂ ਬਹੁਤ। ਹਾਂਜੀ ਹਾਂਜੀ।
ਜੇ ਆਪਾਂ ਰੇਟਾਂ 'ਚ ਕਿੰਨਾ ਦੱਸਾਂਗੇ?
ਕਿਵੇਂ?
ਰੇਟਾਂ 'ਚ ਆਪਾਂ ਮੰਦਾ ਦੱਸਾਂਗੇ, ਤੇਜ਼ੀ ਦੱਸਾਂਗੇ ਰੇਟਾਂ 'ਚ?
ਰੇਟਾਂ 'ਚ ਨਾ ਤਾਂ ਮੰਦਾ ਹੁਣ ਨਾ ਤੇਜ਼ੀ ਆ ਗਈ, ਜਿਹੜਾ ਮਾਰਕੀਟ ਰੇਟ ਵਾਲਾ ਹੋਇਆ ਉਹੀ ਦੱਸਾਂਗੇ ਆਪਾਂ।
ਠੀਕ ਠੀਕ ਆ ਬਾਈ, ਕਰ ਦਈਏ ਸਟਾਰਟ ਬਾਈ।
ਹਾਂਜੀ।
ਨਿਊ ਹਾਲੈਂਡ ਛੱਤੀ ਤੀਹ ਸੁਪਰ ਮਾਡਲ ਹੈਗਾ, ਤੇਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਮੰਨ ਕੇ ਚੱਲੋ ਵੀ ਅਠਾਨਵੇਂ ਪੈਸੇ ਕੰਡੀਸ਼ਨ ਮੰਨ ਕੇ ਆਵੇ। ਸਾਡਾ ਓਰੀਜਨਲ ਟਰੈਕਟਰ ਆ, ਥ੍ਰੀ ਸਪੀਡ ਆ, low high medium double distributor 'ਚ, ਨਵੇਂ ਟਾਇਰ ਆ ਗਏ ਆ ਟਰੈਕਟਰ ਦੀ।
three speed ਆ। ਠੀਕ ਆ ਬਾਈ। ਕਿਹੜੀ ਕਿਹੜੀ ਕੰਪਨੀ ਦਾ ਟਾਇਰ ਆ ਬਾਈ ਇਹ?
ਇਹ ਗੁੱਡੀਅਰ ਦੇ ਪੜ੍ਹ ਲਿਆ ਐਮ ਆਰ ਐਫ ਦੇ।
ਚਾਰੇ ਬਾਈ ਬਿੱਲ ਮਿਲ ਜੂ ਬਾਈ ਇਹਨਾਂ ਦਾ?
ਨਹੀਂ, ਇਹ ਮੰਨ ਕੇ ਚੱਲ ਵੀ ਮਾੜੇ ਜਿਹੇ ਜਿਵੇਂ ਹਜੇ ਤੱਕ ਘਸੀਆਂ ਤਾਂ ਮਣਮਣੀਆਂ ਵੀ ਨਹੀਂ ਗੀਆਂ ਵੀ ਆਪਾਂ ਐਂ ਲੈ ਕੇ ਆਂਦਾ, ਕਹਿੰਦਾ ਭਾਵ ਜੇ ਆਪੋ ਆਏ ਹੁੰਦੇ ਤਾਂ ਲੈ ਜਾਂਦੀ।
ਹਾਂ ਹਾਂ, ਵੀ ਪਚਾਨਵੇਂ ਠੀਕ ਠੀਕ ਆ ਬਾਈ।
ਉਹ ਗਾਰੰਟੀ ਤਾਂ ਹੁੰਦੀ ਆ ਇਹਨਾਂ ਦੀ ਪੰਜ ਸਾਲਾਂ ਦੀ।
ਹਾਂ ਬਾਈ, ਮਗਰਾੜ ਮਗਰੂੜ ਸਾਰੇ ਰੀਜਨਲ ਪਿਆ ਬਾਈ, ਰਿਮ ਰਿਮ ਰੀਜਨਲ, ਮਗਰਾੜ ਚੈੱਕ ਕਰੋ ਸੱਜਣੋ।
ਰੀਜਨਲ ਸਾਰਾ ਕੁਝ ਚੈੱਕ ਕਰਾ ਦੇ, ਸਾਰਾ ਕੁਝ ਰੀਜਨਲ ਆ।
ਠੀਕ ਆ ਬਾਈ,
ਅਠਾਨਵੇਂ ਪੈਸੇ ਕੰਡੀਸ਼ਨ ਮੰਨ ਕੇ ਆਵੇ ਯਾਰ। ਡਬਲ ਡਿਸਟ੍ਰੀਬਿਊਟਰ ਚ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਥ੍ਰੀ ਸਪੀਡ।
ਠੀਕ ਠੀਕ ਆ ਬਾਈ, ਸਮਾਨ ਸਾਰਾ ਕੰਪਲੀਟ ਹੀ ਆ।
ਹਾਂਜੀ।
ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ।
ਪੰਜਾਹ ਹਾਰਸ ਪਾਵਰ ਚ।
ਹਾਂ,
ਨੰਬਰ ਇਹ ਬਾਈ
ਨੰਬਰ ਇਹਦਾ ਹਰਿਆਣੇ ਦਾ, ਇਹਨੂੰ ਅਸੀਂ ਲੈ ਕੇ ਦੇਵਾਂਗੇ।
ਐਨ ਓ ਸੀ ਲੈ ਕੇ ਦੇਵਾਂਗੇ। ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਆ ਛੱਡਾਂ ਕੋਈ ਜਾਇਜ਼ ਜਿਹਾ ਮੁੱਲ ਦੱਸੀ ਯਾਰ,
ਜਾਇਜ਼ ਮੁੱਲ ਇੱਕ ਹੀ ਰੇਟ ਇਹਦਾ ਚਾਰ ਲੱਖ ਅੱਸੀ ਹਜ਼ਾਰ ਦਾ ਰੇਟ ਦੇ ਦੇ।
ਜ਼ਿਆਦੇ ਆ ਯਾਰ,
ਨਹੀਂ ਜ਼ਿਆਦਾ, ਟਰੈਕਟਰ ਨਵਾਂ ਵਾਲਾ, ਕੋਈ ਮੌਕੇ ਤੇ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ।
ਚਾਰ ਲੱਖ ਸੱਤਰ ਦਾ ਕਰ ਦਈਏ,
ਸੱਤਰ ਦਾ ਨਹੀਂ, ਪਝੱਤਰ ਹਜ਼ਾਰ ਦਾ ਦੇ ਦੇਗਾ,
ਚਾਰ ਸੱਤਰ ਦਾ ਕਰਦੇ ਆ ਤੁਹਾਨੂੰ।
ਦੇ ਦਿਆਂਗੇ, ਚੱਲ ਕੋਈ ਗੱਲ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਸੋਲਾਂ ਮਾਡਲ ਅੱਠ ਸੌ ਪਚਵੰਜਾ,
ਸੋਲਾਂ ਮਾਡਲ ਅੱਠ ਸੌ ਪਚਵੰਜਾ, ਡਿਮਾਂਡ ਆਪਾਂ ਇਹਦੀ ਕਿੰਨੀ ਰੱਖਦੇ ਆ ਬਾਈ?
ਇਹਦੀ ਪੰਜ ਪੈਂਤੀ।
ਪੰਜ ਪੈਂਤੀ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਸਾਫ਼ ਆ, ਰੀਜਨਲ ਇਹ ਵੀ ਟਰੈਕਟਰ, ਸਿਸਟਮ ਵਗੈਰਾ ਉੱਤੇ ਲੱਗਿਆ ਹੋਇਆ ਹੈਗਾ। ਟਾਇਰ ਮੰਨ ਕੇ ਚੱਲੋ ਵੀ ਪਝੱਤਰ ਕੁ ਪੈਸੇ ਟਾਇਰ ਹੈਗੇ ਆ ਚਾਰੇ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ ਇਹ?
ਇਹਦੇ ਚੌਂਕੜਾ ਗੁੱਡੀਅਰ ਦਾ ਹੀ ਆ।
ਗੁੱਡੀਅਰ ਦੇ ਆ।
ਹਾਂਜੀ,
ਰਿਮ ਚੈੱਕ ਕਰੋ ਜਦੋਂ ਵਧੀਆ ਪਏ ਆ, ਮਗਰਾੜ ਚੈੱਕ ਕਰੋ ਸੱਜਣ,
ਰੀਜਨਲ ਆ ਗਏ।
ਬਾਕੀ ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਪੀਟੀ ਆ।
ਠੀਕ ਆ ਬਾਈ।
ਹਾਂਜੀ, ਫੁੱਲ ਟੌਪ ਮਾਡਲ ਆ।
ਠੀਕ ਹੈ, ਸਮਾਨ ਸਾਰਾ ਕੰਪਲੀਟ ਹੀ ਮਿਲ ਜੂ।
ਹਾਂਜੀ।
ਇਹ ਪਚਵੰਜਾ ਹਾਰਸ ਪਾਵਰ ਜੀ ਆਉਂਦਾ ਨਾ ਬਾਈ?
ਹਾਂਜੀ।
ਇਹ ਇਹ ਨੰਬਰ ਹੈ ਪੰਜਾਬ ਸੀ ਕਿ ਹਰਿਆਣਾ?
ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਆਪਾਂ ਲੈ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਹਾਂ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕਾ ਛੱਡ ਦਾਂਗੇ ਬਾਈ, ਕੋਈ ਜਾਇਜ਼ ਜਿਹਾ ਮੁੱਲ?
ਜਾਇਜ਼ ਮੁੱਲ ਪੰਜ ਲੱਖ ਪੰਦਰਾਂ ਹਜ਼ਾਰ ਦਾ।
ਨਾ ਯਾਰ ਸੁਣਨੀ,
ਕੋਈ ਵੀਡੀਓ ਦੇ ਜਿਹੜਾ ਦੇਖ ਕੇ ਆਊ, ਉਹਦਾ ਮਾਨਤਾਨ ਪੰਜ ਚਾਰ ਹਜ਼ਾਰ ਰੁਪਇਆ ਹੋਰ ਕਰ ਦਿਆਂਗੇ।
ਪੰਜ ਲੱਖ ਦਸ ਦਾ।
ਪੰਜ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ।
ਠੀਕ ਆ ਬਾਈ।
ਹਾਂਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆਹ ਸੱਠ ਵਾਲਾ ਸੋਨਾਲੀਕਾ।
ਸੋਨਾਲੀਕਾ ਆਰ ਐਕਸ ਮਾਡਲ, ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਸਤਾਈ ਹਜ਼ਾਰ ਰੁਪਏ ਡਿਮਾਂਡ ਆ ਬਾਈ ਦੀ।
ਹਾਂਜੀ।
ਜੇ ਇਹਦੀ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਯਾਰ?
ਕੰਡੀਸ਼ਨ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਓਰੀਜਨਲ ਵਾਲਾ, ਸੱਠ ਹਾਰਸ ਪਾਵਰ ਵਾਲਾ ਟਰੈਕਟਰ ਆ।
ਸੱਠ ਹਾਰਸ ਪਾਵਰ ਵਾਲਾ।
ਸਾਰਾ ਓਰੀਜਨਲ ਆ ਵੀ, ਕਿਤੇ ਐ ਨਹੀਂ ਬੰਦਾ ਕਹਿ ਸਕਦਾ ਵੀ ਆ ਕੇ ਗਲਮ ਲੱਗੀ ਆ ਟਰੈਕਟਰ ਤੇ।
ਠੀਕ।
ਟਰੈਕਟਰ ਦੀ ਕੰਡੀਸ਼ਨ ਮੰਨ ਕੇ ਚੱਲੋ ਵੀ ਪਚਾਨਵੇਂ ਛਿਆਨਵੇਂ ਪੈਸੇ ਕੰਡੀਸ਼ਨ ਪਈ ਆ। ਵੇਟ ਬੂਟ ਵੀ ਟਰੈਕਟਰ ਤੇ ਲੱਗੇ ਹੋਏ ਆ ਪ੍ਰੋਪਰ, ਵੀ ਕੇ ਡੀ ਦੇ ਟਾਇਰ ਆ। ਆ ਚੈੱਕ ਕਰਾ ਦੇ ਮਾਰਕਾ ਮੁਰਕਾ ਉਵੇਂ ਲੱਗਿਆ ਪਿਆ।
ਟੈਸਟਿੰਗ ਦੀ ਨਿਸ਼ਾਨੀ ਹੋਈ।
ਹਾਂ ਹਾਂ ਹੁੱਕ ਨੂੰ ਹਜੇ ਤੱਕ ਟਰੈਕਟਰ ਦੀ ਨੂੰ ਟਰਾਲੇ ਟਰੂਲੇ ਚੱਲਿਆ ਹੁੰਦਾ, ਜਮਾਂ ਜਨੂਨ ਹੁੱਕ ਪਈ ਆ ਜੀ।
ਠੀਕ ਆ। ਠੀਕ ਆ ਬਾਈ।
ਹਾਂਜੀ।
ਸਮਾਨ ਸੱਜਣੋ ਸਾਰੇ ਕੰਪਲੀਟ ਮਿਲ ਜੂ ਇਹਦੇ ਨਾਲ।
ਹਾਂਜੀ ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਸੱਠ ਸੱਠ ਐਚ ਪੀ ਵਾਲਾ ਟਰੈਕਟਰ ਹੁੰਦਾ।
ਸੱਠ ਹਾਰਸ ਪਾਵਰ ਚ। ਮੂਹਰਲੇ ਟਾਇਰ ਕਿਹੜੀ ਕੰਪਨੀ ਦੇ ਬਾਈ ਇਹਦੇ?
ਅਪੋਲੋ ਦੇ।
ਅਪੋਲੋ ਦੇ।
ਮਗਰਲੇ ਵੀ ਕੇ ਡੀ।
ਠੀਕ ਆ ਬਾਈ।
ਹਾਂਜੀ।
ਨੰਬਰ ਇਹ ਬਾਈ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਦੇਵਾਂ। ਬਾਕੀ ਫਸਟ ਕੁਆਲਿਟੀ ਦਾ ਰੇਟ ਆ, ਪਹਿਲੇ ਘਰ ਦਾ, ਲਿਫਟ ਪੰਪ ਵੀ ਟਰੈਕਟਰ ਦੇ ਨਾਲ ਦੇ ਆਏ ਤੱਕ।
ਠੀਕ ਹੈ ਬਾਈ।
ਚਮਕ ਚੈੱਕ ਕਰਾ ਦੇ, ਉਵੇਂ ਪਈ ਆ ਰੇਟ ਦੀ ਹਰ ਇੱਕ ਪ੍ਰੋਪਰ।
ਹਾਂ ਬਾਈ।
ਰਾੜ ਮਰੂੜ ਦਿਖਾ ਦੇ, ਰਿੰਬਾਂ ਤੇ ਡਿਜ਼ਾਈਨ ਬਜੈਂਡਾ।
ਠੀਕ ਆ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਚਾਰ ਲੱਖ ਸਤਾਈ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਸਤਾਈ ਹਜ਼ਾਰ।
ਕਿੰਨੇ ਕੁ ਛੱਡ ਦਾਂਗੇ ਯਾਰ?
ਇਹ ਛੱਡ ਦਿਆਂਗੇ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਦਾ।
ਹਾਂ ਯਾਰ, ਪੂਰੇ ਚਾਰ ਦਾ?
ਟਰੈਕਟਰ ਚੰਗਾ ਵਾਲਾ ਹੈਗਾ। ਕੋਈ ਗੱਲ ਨਹੀਂ, ਚੱਲ ਚਾਰ ਲੱਖ ਦਾ ਦੇ ਦਾਂਗੇ। ਹਾਂ, ਜੇ ਟਰੈਕਟਰ 'ਚ ਤਥਾ ਹੋਵੇ, ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਹਾਂ ਬਾਈ।
ਜੇ ਟਰੈਕਟਰ 'ਚ ਕਮੀ ਹੋਵੇ ਕਿਸੇ ਵੀ ਤਰ੍ਹਾਂ ਦੀ, ਇੰਜਣ 'ਚ, ਗੇਅਰ 'ਚ, ਉਹਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਠੀਕ। ਹਾਂ ਬਾਈ।
ਟਰੈਕਟਰ ਨਵਾਂ ਮੰਨ ਕੇ ਆ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਉਦੋਂ ਬਾਅਦ ਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਮਾਡਲ ਹੈਗਾ ਇਹ ਸੋਲਾਂ, ਡਿਮਾਂਡ?
ਪੰਦਰਾਂ ਮਾਰ ਕੇ ਪੰਦਰਾਂ ਦੇ ਕਾਪੀ ਸੋਲਾਂ ਦੀ ਆ।
ਠੀਕ ਆ ਬਾਈ। ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਸੈਂਤੀ ਹਜ਼ਾਰ ਰੁਪਏ ਡਿਮਾਂਡ ਆ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹ ਓਰੀਜਨਲ ਆ ਵੀਰੇ, ਟਾਇਰ ਨਵੇਂ ਆ ਗਏ ਆ।
ਸਾਰਾ ਬਾਈ
ਬਾਕੀ ਗੇਅਰਾਂ ਗੂਰਾਂ ਵਾਲੀਆਂ ਅਜੇ ਤੱਕ ਪ੍ਰੋਪਰ ਸੀਲਾਂ ਸੂਲਾਂ ਸਾਰੀਆਂ ਉਵੇਂ ਲੱਗੀਆਂ ਪਈਆਂ ਟਰੈਕਟਰ ਦੇ।
ਠੀਕ ਆ ਬਾਈ। ਕਿਹੜੀ ਕੰਪਨੀ ਦੇ ਟਾਇਰ ਆ ਬਾਈ ਇਹ?
ਇਹਦਾ ਬਿੱਲ ਵੀ ਮਿਲ ਜੂਗਾ ਜੇ ਕੇ ਸੋਨਾ ਨੰਬਰ ਵਨ ਦੇ।
ਚਾਰੇ ਬਾਈ?
ਹਾਂ, ਇਹਨਾਂ ਦਾ ਬਿੱਲ ਦੇ ਦਿਆਂਗੇ ਆਪਾਂ।
ਠੀਕ ਆ ਬਾਈ। ਆ ਮਗਰਾੜ ਚੈੱਕ, ਰਿਮ ਚੈੱਕ ਕਰੋ ਸੱਜਣੋ, ਵਧੀਆ ਪਿਆ ਨਵੇਂ ਕੋਰ।
ਡਬਲ ਡਿਸਟ੍ਰੀਬਿਊਟਰ ਜਾਂ ਤੇਲ ਬ੍ਰੇਕਾਂ, ਰਿਵਰਸ ਪੀਟੀ
ਠੀਕ ਆ ਬਾਈ।
ਹਾਂਜੀ।
ਸਮਾਨ ਸਾਰੀ ਕੰਪਲੀਟ ਮਿਲ ਜੂ।
ਹਾਂਜੀ।
ਇਹ ਨੰਬਰ
ਪਹਿਲੇ ਪਾਸੇ ਚੈੱਕ ਕਰਵਾ ਕੇ ਕੈਮਰਾ ਮਰਾ ਦੇ।
ਇਹ ਨੰਬਰ ਬਾਈ?
ਇਹਦਾ ਨੰਬਰ ਵੀ ਹਰਿਆਣੇ ਦਾ ਇਹਨੂੰ ਅਸੀਂ ਆਪਾਂ ਲੈ ਕੇ ਦੇਵਾਂ, ਬਾਕੀ ਫਸਟ ਪਾਰਟੀ ਦਾ ਟਰੈਕਟਰ ਹੈਗਾ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਪੰਜ ਲੱਖ ਸੈਂਤੀ ਹਜ਼ਾਰ ਰੁਪਈਆ।
ਪੰਜ ਸਾਈ। ਹਾਂਜੀ।
ਕਿੰਨੇ ਕੁ ਛੱਡਦਾ ਕੋਈ ਜਾਇਜ਼ ਆ ਮੁੱਲ ਯਾਰ?
ਇਹਦਾ ਜਾਇਜ਼ ਮੁੱਲ ਵੀ ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇ ਦਿਆਂਗੇ।
ਨਾ ਯਾਰ, ਪੂਰੇ ਪੰਜ ਦਾ।
ਪੰਜ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ।
ਪੰਜ ਪੰਜ ਦਾ ਕਰਦੇ ਯਾਰ।
ਚੱਲ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਇਦੋਂ ਬਾਅਦ ਹੁਣ ਘੱਟ ਮੁੱਲ ਵਾਲਾ ਦਿਖਾਵਾਂਗੇ ਆਪਾਂ।
ਹਾਂ, ਥੋੜੇ ਮੁੱਲ ਵਾਲਾ ਵਿੱਚ ਕੱਟਿਆ ਹੋਇਆ ਟਰੈਕਟਰ ਹੈਗਾ।
ਠੀਕ ਹੈ ਬਾਈ।
ਹਾਂ
ਟਾਇਰ ਵੀ ਸ਼ੌਂਕੀਆ ਪਾਇਆ ਕਿਸੇ ਨੇ।
ਹਾਂ ਹਾਂ ਫੋਰ ਬਾਈ ਫੋਰ ਵਾਲੇ ਜੀਪ ਜੀਪ।
ਹਾਂ ਬਾਈ। ਮਹਿੰਦਰਾ ਦੋ ਸੌ ਪੈਂਹਠ ਡੀ ਆਈ। ਇਹ ਮਾਡਲ ਬਾਈ ਇਹ
ਇਹ ਮਾਡਲ ਦੋ ਹਜ਼ਾਰ ਦਾ ਜੀ।
ਦੋ ਹਜ਼ਾਰ ਮਾਡਲ ਆ।
ਹਾਂਜੀ
ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ ਸੱਜਣੋ।
ਰੀਜਨਲ ਆ ਜਿੰਨਾ ਵੀ ਪਿਆ, ਬਾਕੀ ਪਹਿਲੇ ਕਰਦੇ ਹੀ ਆ ਪਹਿਲੇ ਨਾ।
ਪਹਿਲੇ ਘਰ ਦਾ ਇੱਕ ਊਂ ਆ ਇਹ।
ਟਾਇਰ ਮੰਨ ਕੇ ਚੱਲੋ ਵੀ ਮਗਰਲੇ ਚਾਲੀ ਕੁ ਪੈਸੇ, ਅਗਲੇ ਨਵੇਂ ਆ।
ਠੀਕ ਆ ਬਾਈ।
ਬੈਟਰੀ ਬੂਟਰੀ ਇਹਦੇ ਨਾਲ ਹੈ ਨਹੀਂ ਜੀ, ਐਂ ਮਿਲੂਗਾ।
ਠੀਕ ਆ ਬਾਈ। ਠੀਕ ਜਿਵੇਂ ਹੈ ਖੜਾ ਬਸ।
ਰੱਬ ਰੁੱਬ ਚੱਕਰ ਆ ਦੇ ਸਾਫ ਆ। ਹਾਂ, ਹੁੱਕ ਕਹਿੰਦੇ ਸੀਗੇ ਦੇ ਕੇ ਜਾਣਗੇ, ਹੁੱਕ ਮਿਲ ਜੂਗੀ।
ਠੀਕ ਆ ਬਾਈ।
ਮਗਰਾੜ ਮਰੂੜ ਲੱਗੇ ਪਏ ਆ ਕਿ ਨਵੇਂ ਲੱਗੇ ਪਏ ਆ। ਦੋ ਹਜ਼ਾਰ ਮਾਡਲ ਆ,
ਦੋ ਹਜ਼ਾਰ ਮਾਡਲ ਆ।
ਪੀ ਬੀ ਇਕੱਤੀ ਨੰਬਰ ਆਗਾ।
ਠੀਕ ਆ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ।
ਡਿਮਾਂਡ ਤਾਂ ਇਹਦੀ ਪਹਿਲਾਂ ਇੱਕ ਪੈਂਤੀ ਸੀਗੀ, ਆਪਾਂ ਨੂੰ ਤਾਂ ਵਿੱਚ ਕਟਾ ਕੇ ਗਏ ਹੈਗੇ।
ਇੱਕ ਪੈਂਤੀ। ਹਾਂ,
ਇਹ ਜਮਾਂ ਥੋੜੇ ਜਿਹੇ ਮੁੱਲ ਵਾਲਾ ਟਰੈਕਟਰ ਹੈਗਾ।
ਕੋਈ ਧਮਾਕਾ ਕਰਦੇ ਯਾਰ, ਕੋਈ ਚੈਲੰਜ ਕਰਦੇ ਯਾਰ।
ਧਮਾਕਾ ਇਹਦੇ 'ਚ ਇਹ ਆ ਵੀ ਅੱਸੀ ਹਜ਼ਾਰ ਦਾ ਇਹਨੂੰ ਕਵਾੜ ਕੇ ਵੀ ਲੈ ਜਾਣਗੇ, ਪਚਾਸੀ ਹਜ਼ਾਰ ਦਾ ਰੇਟ ਦੇ ਦਾਂਗੇ, ਇੱਕ ਹੀ ਰੇਟ, ਹਾਂ ਜਾਂ ਨਾ ਚ ਬਸ।
ਹਾਂ ਠੀਕ ਹੈ।
ਹਾਂ, ਕਿਉਂ ਆਏ ਆ ਜੇ ਆਪਾਂ ਲਾਉਣੇ ਹੋਣ ਪੰਜ ਸੱਤ ਹਜ਼ਾਰ, ਪੰਜ ਛੇ ਹਜ਼ਾਰ ਦੇ ਮੂਹਰਲੇ ਟਾਇਰ ਲਾ ਕੇ ਵੀ ਇੰਨੇ ਰੁਪਈਆਂ ਦਾ ਕਵਾੜੀਏ ਨੂੰ ਗੱਲ ਕਰ, ਆਪਾਂ ਕਵਾੜੀਏ ਨੂੰ ਦੇ ਕੇ ਕੁਛ ਨਹੀਂ। ਕਿਉਂ ਆਏ ਆ ਵੀ ਥੋੜੇ ਮੁੱਲ ਵਾਲਾ ਜ਼ਰੂਰ ਲੈ ਜੂਗਾ।
ਹਾਂ ਬਾਈ। ਹਾਂ ਬਾਈ,
ਇੰਨੇ ਰੁਪਈਆਂ ਦਾ ਸਾਦਾ ਇੰਟਰ ਨਹੀਂ ਆਉਂਦਾ ਹੈਗਾ। ਦੋ ਹਜ਼ਾਰ ਮਾਡਲ ਆ ਇਹ, ਦੋ ਸੌ ਪੈਂਹਠ ਹੈਗਾ, ਆਮ ਪੱਠੇ ਪੁੱਠੇ ਢੋਣ ਨੂੰ ਜਮਾਂ ਘੱਟ ਮੁੱਲ ਵਾਲਾ ਟਰੈਕਟਰ ਆ।
ਸਹੀ ਗੱਲ ਹੈ ਬਾਈ। ਹਾਂ ਬਾਈ।
ਜੇ ਆਪਾਂ ਆਖਾਂਗੇ ਵੀ ਦੋ ਹਜ਼ਾਰ ਮਾਡਲ ਨੂੰ ਚੰਗਾ ਟਰੈਕਟਰ ਹੋਰ ਲੈਣਾ ਹੋਵੇ, ਚੰਗੇ ਟਾਇਰਾਂ ਟੂਰਾਂ 'ਚ ਲੈਣਾ ਹੋਵੇ, ਇੱਕ ਲੱਖ ਡੇਢ ਲੱਖ ਦੇ ਘੇਰੇ 'ਚ ਵਿਕਦਾ ਹੈਗਾ ਜੇ ਤਿਆਰ ਕਰਨਾ ਹੋਵੇ।
ਠੀਕ ਹੈ ਬਾਈ। ਸਹੀ ਗੱਲ ਹੈ ਬਾਈ।
ਹਾਂ, ਜੇ ਕਿਸੇ ਵਪਾਰੀ ਨੇ ਵੀ ਲੈ ਕੇ ਆਉਣਾ ਹੋਵੇ, ਕੋਈ ਗੱਲ ਨਹੀਂ, ਆਪਾਂ ਟਰੈਕਟਰ ਦੇ ਦਾਂਗੇ।
ਹਾਂ ਬਾਈ।
ਹਾਂ ਹਾਂ ਨਾ 'ਚ ਸੌਦਾ ਹੈਗਾ ਇਹਦਾ, ਜੇ ਇੱਥੇ ਆ ਕੇ ਘਟਾਉਣ ਨੂੰ ਪਊਗਾ, ਇੱਥੇ ਆ ਕੇ ਨਹੀਂ ਪਊਗਾ।
ਹਾਂ ਹਾਂ। ਠੀਕ ਹੈ ਬਾਈ।
ਹਾਂ ਜਾਂ ਨਾ ਜੀ ਰੇਟ ਆਏ, ਇਹ ਧਮਾਕਾ ਹੀ ਕਹਿ ਸਕਦੇ ਹਾਂ ਆਪਾਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਐਂ ਕਹਿੰਦੇ ਵੀ ਕਬਾੜ ਦੇ ਭਾਅ 'ਚ ਹੀ ਲੈ ਜਾਓ ਯਾਰ।
ਹਾਂ, ਕਬਾੜ ਦਾ ਅੱਸੀ ਹਜ਼ਾਰ ਹੁਣ ਮੰਨ ਕੇ ਚੱਲ ਵੀ ਪੰਜ ਹਜ਼ਾਰ ਦੇ ਤਾਂ ਮੂਹਰਲੇ ਟਾਇਰ ਹੈਗੇ ਹੀ ਆ ਨਾ।
ਹਾਂ ਹਾਂ ਬਾਈ, ਰਾਮਦਾਰੀ ਨਾਲ।
ਹਾਂ, ਤੇ ਫਿਰ ਅੱਸੀ ਹਜ਼ਾਰ ਦਾ ਕਬਾੜ ਕੇ ਲੈ ਕੇ ਜਾਂਦੇ ਆਗੇ।
ਹਾਂ,
ਇਹ ਗੱਲ ਕਰ ਆਪਾਂ ਨੂੰ ਐਂ ਵੀ ਕਬਾੜ ਕੇ ਨੂੰ ਕਿਉਂ ਦੇਣਾ ਹੈਗਾ ਹਨਾ, ਟਰੈਕਟਰ ਨੂੰ ਚੰਗਾ ਪਿਆ ਹੈਗਾ, ਮਾਡਲ ਉੱਚਾ ਹੈਗਾ,
ਸਹੀ ਗੱਲ ਹੈ ਬਾਈ। ਹਾਂ ਬਾਈ। ਹਾਂ, ਫੋਰਡ ਛੱਤੀ ਸੌ ਮਾਡਲ ਹੈਗਾ ਤਰਾਨਵੇਂ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਤੇ ਸੈਂਤੀ ਹਜ਼ਾਰ।
ਸੈਂਤੀ
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਸਾਫ ਆ, ਰਹੇ ਨਾਲ ਸਾਰਾ ਬਾਈ
ਬਸ ਜਿੱਥੋਂ ਰੰਗ ਹੈ ਨਹੀਂ ਤਾਂ ਹੈ ਨਹੀਂ।
ਸਾਰਾ ਇਹ ਥੱਲੇ ਥੱਲੇ ਬਾਡੀ ਚੈੱਕ ਕਰਾ ਦੇ, ਰਹੇ ਨਾਲ ਪਿਆ ਹੈਗਾ। ਛੱਤੀ ਦਾ ਸਾਲਾ ਪੰਪ ਆ।
ਛੱਤੀ ਦਸ ਵਾਲਾ ਪੰਪ। ਠੀਕ ਆ ਬਾਈ।
ਹਾਂਜੀ।
ਰਿਮ ਰੂਮ ਨਾਲ ਦੇ ਆ ਗਏ।
ਹੂੰ ਹਾਂ, ਦੱਸ ਬਈ।
ਛੱਤੀ ਦਸ ਵਾਲਾ ਪੰਪ ਲੱਗਿਆ ਹੋਇਆ ਟਰੈਕਟਰ ਦੇ।
ਠੀਕ ਆ ਬਾਈ।
ਚੌਦਾਂ ਵਾਲੇ ਟਾਇਰ ਆ, ਰਿਮ ਰੂਮ ਵੀ ਨਾਲ ਦੇ ਪਏ ਆ ਟਰੈਕਟਰ ਦੇ।
ਠੀਕ ਆ ਬਾਈ।
ਚੌਦਾਂ ਵਾਲੇ ਟਾਇਰ ਮੰਨ ਕੇ ਚੱਲੋ ਵੀ ਅੱਧੇ ਕੁ ਆ ਗਏ।
ਠੀਕ ਆ ਬਾਈ।
ਹਾਂ, ਚਾਲੀ, ਇੱਕ ਟਾਇਰ ਚਾਲੀ ਪੈਸੇ, ਇੱਕ ਟਾਇਰ ਅੱਧਾ। ਬਾਕੀ ਆ ਸੀਟ ਸੂਟ ਵੀ ਟਰੈਕਟਰ ਦੀ ਨਾਲ ਦੀ ਆ ਅਜੇ ਤੱਕ।
ਠੀਕ ਆ ਬਾਈ।
ਲਾਈਟਾਂ ਲੂਟਾਂ ਇੱਥੇ ਕਿਤੇ ਟੱਚ ਬੈਲਟ ਨਹੀਂ ਲੱਗਿਆ।
ਹਾਂ ਬਾਈ।
ਇੰਜਨ ਗੇਅਰ ਦਾ ਨਜਾਇਜ਼ ਚੰਗਾ ਹੈਗਾ, ਫੁੱਲ ਗਾਰੰਟੀ ਆ ਗਈ। ਸੌ ਰੁਪਿਆ ਵੀ ਨਾ ਦੇ ਕੇ ਜਾਵੇ ਭਾਵੇਂ, ਟਰੈਕਟਰ ਲੈ ਜੇ, ਜੇ ਚੰਗਾ ਹੋਵੇ ਤਾਂ ਪੈਸੇ ਦੇਣ ਆਜੂ, ਨਹੀਂ ਪੈਸੇ ਦੇਣ ਵੀ ਨਾ ਆਵੇ, ਇੰਨੀ ਗਾਰੰਟੀ ਹੈ ਟਰੈਕਟਰ ਦੀ।
ਹਾਂ। ਅੱਛਾ ਜੀ, ਫ੍ਰੀ ਚ ਲੈ ਜਾਓ ਟਰੈਕਟਰ ਯਾਰ।
ਜੇ ਰੁਪਈਏ ਚੋਂ, ਹਾਂ ਹਾਂ, ਜੇ ਰੁਪਈਏ 'ਚੋਂ ਨੱਬੇ ਪੈਸੇ ਵੀ ਇੰਜਨ ਹੋਵੇ, ਜੇ ਰੁਪਈਏ 'ਚ ਰੁਪਈਆ ਹੋਇਆ ਤਾਂ ਪੈਸੇ ਦੇ ਜੇ, ਨਹੀਂ ਪੈਸੇ ਦੇਣ ਨਾ ਆਵੇ।
ਠੀਕ ਹੈ। ਠੀਕ ਹੈ।
ਹਾਂ, ਬਾਕੀ ਨੰਬਰ ਇਹਦਾ ਫਿਰੋਜ਼ਪੁਰ ਦਾ ਪੀ ਵੀ ਪੰਜ।
ਹਾਂ ਬਾਈ।
ਡਿਮਾਂਡ ਇਹਦੀ ਇੱਕ ਲੱਖ ਪੈਂਤੀ ਹਜ਼ਾਰ।
ਕਿਤੇ ਸੈਂਤੀ ਹਜ਼ਾਰ ਰੁਪਏ ਡਿਮਾਂਡ, ਕੋਈ ਜਾਇਜ਼ ਜਿਹਾ ਮੁੱਲ ਦੱਸੀ ਫਿਰ।
ਜਾਇਜ਼ ਇਹਦਾ ਤਾਂ ਸਵਾ ਲੱਖ ਰੁਪਏ ਦਾ ਰੇਟਰ ਦੇ ਦਿਆਂਗੇ।
ਇੱਕ ਲੱਖ ਵੀਹ ਦਾ ਕਰ ਦਈਏ ਯਾਰ।
ਕੋਈ ਨਾ, ਦੇ ਦਿਆਂਗੇ ਯਾਰ, ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਵਾਹਣ ਖਾਤਰ ਲੈ ਕੇ ਆਉਣਾ, ਦੇ ਦਿਆਂਗੇ। ਗੱਲ ਕਰ, ਟਰੈਕਟਰ 'ਚ ਤਥਾ ਹੈ ਨਹੀਂ ਜਿਹੜੀ।
ਪਤਾ ਹੈ ਨਹੀਂ, ਬਸ ਜਿਹੜੀ ਤੂੰ ਇੱਕ ਗੱਲ ਉਹ ਕਹਿਤੀ ਨਾ ਯਾਰ, ਉਹ ਫ੍ਰੀ ਚ ਲੈ ਜਾਓ ਟਰੈਕਟਰ, ਜੇ ਸਹੀ ਨਿਕਲਿਆ ਤਾਂ ਪੈਸੇ ਦੇ ਜਾਓ, ਟਰੈਕਟਰ ਰੱਖ ਲਓ।
ਹਾਂ ਹਾਂ, ਇੰਜ ਹਾਂ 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 ਬਾਕੀ ਆਪਾਂ ਕੈਮਰੇ ਦੇ ਤੁਹਾਡੇ ਔਨ ਰਿਕਾਰਡ ਗੱਲ ਕਰ ਰਹੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ ਬਾਈ।
ਵੀਡੀਓ ਦਿਖਾ ਕੇ ਭਾਵੇਂ ਸੇਵ ਕਰਕੇ ਉਦੋਂ ਬਾਅਦ ਵਾਹ ਕੇ ਤਸੱਲੀ ਕਰ ਲੈ, ਜੇ ਕਿਸੇ ਪਾਸੇ ਟਿੱਪ ਤੇਲ ਦੀ ਕੱਢ ਜੀ ਜਾਂ ਇੰਜਣ।
ਠੀਕ ਹੈ। ਹਾਂ ਹਾਂ।
ਹਾਂ, ਇੱਕ ਆਫਰ ਇਹ ਆ, ਜੇ ਇੰਜਣ ਸੱਠ ਸੱਤਰ ਪੈਸੇ ਵੀ ਹੋਵੇ, ਜਿੰਨੇ ਪੈਸੇ ਇੰਜਣ ਉਨੇ ਰੁਪਈਏ ਹੀ ਲੈ ਲਾਂਗੇ।
ਚੱਕ ਬਈ, ਠੀਕ ਹੈ।
ਜੇ ਸੱਠ ਪੈਸੇ ਇੰਜਣ ਨਿਕਲਦਾ, ਭਾਵੇਂ ਸੱਠ ਹਜ਼ਾਰ ਹੀ ਦੇ ਜੇ।
ਠੀਕ ਹੈ।
ਹਾਂ, ਜੇ ਰੁਪਈਏ ਦਾ ਰੁਪਈਆ ਹੋਇਆ ਤਾਂ ਇੱਕ ਲੱਖ ਵੀਹ ਦੇ ਜੇ।
ਹਾਂ ਹਾਂ ਬਾਈ।
ਜੇ ਅੱਸੀ ਪੈਸੇ ਇੰਜਣ ਨਿਕਲਿਆ, ਅੱਸੀ ਹਜ਼ਾਰ ਦੇ ਜੇ, ਸੱਤਰ ਪੈਸੇ ਨਿਕਲਿਆ, ਸੱਤਰ ਹਜ਼ਾਰ ਦੇ ਜੇ। ਹੋਰ ਦੱਸ, ਐਦੂ ਤਸੱਲੀ ਤਾਂ ਕੋਈ ਦੇ ਨਹੀਂ ਸਕਦਾ ਕਿਤੇ ਦੂ ਕੋਈ।
ਠੀਕ ਹੈ ਜੀ। ਹਾਂ ਹਾਂ ਬਾਈ, ਨਹੀਂ ਦਿੰਦਾ ਬਾਈ, ਨਹੀਂ।
ਹਾਂ, ਪਰ ਬਾਕੀ ਡੀਜ਼ਲ ਦਾ ਖਰਚਾ ਹੈ ਨਹੀਂ, ਇਹਦਾ ਛੱਤੀ ਦਸ ਵਾਲਾ ਪੰਪ ਹੋਇਆ ਹੋਇਆ ਹੈਗਾ।
ਹਾਂ ਹਾਂ ਬਾਈ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਓਕੇ ਭਰਾ। ਜਿੰਨੇ ਬਾਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ।
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਹੋ ਜਾਊਗਾ।
ਹਾਂ ਬਾਈ।
ਹਾਂ, ਜਾਇਜ਼ ਮੁੱਲ ਤੇ।
ਠੀਕ ਆ ਬਾਈ।
ਹਾਂ, ਬਾਕੀ ਜਿੰਨੇ ਟਰੈਕਟਰ ਦਾ ਦਿਖਾ ਤੇ ਸਾਰਿਆਂ ਦੀ ਭਾਵੇਂ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ, ਕੋਈ ਚੱਕਰ ਵਾਲੀ ਗੱਲ।
ਕਾਪੀ ਕਾਗਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ।
ਫੁੱਲ ਫੁੱਲ ਫੁੱਲ। ਫੋਨ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ।
ਹਾਂ। ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ, ਠੀਕ ਹੈ ਜੀ, ਧੰਨਵਾਦ।